ਫਿਰੋਜ਼ਪੁਰ ਦੇ ਵਿੱਚ ਪੁਲਿਸ ਨੇ ਅਜਿਹਾ ਕੈਂਟਰ ਚਾਲਕ ਕਾਬੂ ਕੀਤਾ ਹੈ, ਜਿੱਥੇ ਡਰਾਈਵਰ ਨੇ ਗੱਡੀ ਦੇ ਉੱਤੇ ਲਿਖਾਇਆ ਹੋਇਆ ਸੀ, ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਦੇ ਉੱਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਪਰ ਇਹ ਡਰਾਈਵਰ ਗੱਡੀ ਦੇ ਵਿੱਚ 90 ਕਿਲੋ ਚੂਰਾ ਪੋਸਤ ਰੱਖੀ ਫਿਰਦਾ ਸੀ। ਤਾਂ ਕੈਂਟਰ ਚਾਲਕ ਹੈ ਜਿਹੜਾ ਮੱਧ ਪ੍ਰਦੇਸ਼ ਤੋਂ 90 ਕਿਲੋ ਚੂਰਾ ਪੋਸਤ ਕੇਲਿਆਂ ਹੇਠ ਲੁਕਾ ਕੇ ਪੰਜਾਬ ਲੈ ਆਇਆ, ਪਰ ਇਹ ਪੁਲਿਸ ਦੇ ਅੜਿੱਕੇ ਆ ਜਾਂਦਾ ਹੈ। ਤਾਂ ਪੁਲਿਸ ਨੇ ਕੈਂਟਰ ਸਮੇਤ ਇਸ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਪੁਲਿਸ ਹੈ ਜਿਹੜੀ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਪੱਬਾਂ ਭਾਰ ਹੋ ਕੇ ਕੰਮ ਕਰ ਰਹੀ ਹੈ। ਤਾਂ ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਦੇ ਜੀਰਾ ਦੇ ਨਾਲ ਲੱਗਦੇ ਪਿੰਡ ਕਸਿਆਣਾ ਦਾ ਰਹਿਣ ਵਾਲਾ ਗੁਰਮੇਲ ਸਿੰਘ ਗੇਲਾ, ਜਿਸ ਨੂੰ ਇੱਕ ਕੈਂਟਰ ਸਮੇਤ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਜਿਸ ਕੋਲੋਂ 90 ਕਿਲੋ ਚੂਰਾ ਪੋਸਤ ਬਰਾਮਦ ਹੋਈ ਹੈ। ਜਾਣਕਾਰੀ ਦਿੰਦਿਆਂ ਐਸਐਚਓ ਬਲਜਿੰਦਰ ਸਿੰਘ ਨੇ ਦੱਸਿਆ ਕਿ ਇਹ ਕੈਂਟਰ ਚਾਲਕ ਮੱਧ ਪ੍ਰਦੇਸ਼ ਤੋਂ ਕੇਲੇ ਲੈ ਕੇ ਆਇਆ ਸੀ ਅਤੇ ਇਸਨੇ ਕੈਂਟਰ ਦੇ ਅੰਦਰ ਇੱਕ ਖੁਫੀਆ ਜਗ੍ਹਾ ਫੱਟੇ ਲਗਾ ਕੇ ਬਣਾਈ ਹੋਈ ਸੀ, ਜਿਸ ਦੇ ਵਿੱਚ 90 ਕਿਲੋ ਚੂਰਾ ਪੋਸਤ ਰੱਖਿਆ ਹੋਇਆ ਸੀ। ਉਹਨਾਂ ਦੱਸਿਆ ਕਿ ਪੁੱਛਗਿੱਛ ਦੇ ਦੌਰਾਨ ਇਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕੁਝ ਪੈਸਿਆਂ ਦੇ ਲਾਲਚ ਦੇ ਵਿੱਚ ਉਸਨੇ ਇਹ ਕੰਮ ਕੀਤਾ ਹੈ। ਨਾਲ ਹੀ ਉਹਨਾਂ ਦੱਸਿਆ ਕਿ ਇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਇਹ ਅੱਗੇ ਕਿਸ ਨੂੰ ਇਹ ਚੂਰਾ ਪੋਸਤ ਵੇਚਣ ਵਾਸਤੇ ਲੈ ਕੇ ਆਇਆ ਸੀ, ਜਿਸ ਦੇ ਖਿਲਾਫ ਬਣਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਗੱਡੀ ਪਿੱਛੇ ਲਿਖਿਆ ਸੀ ਕਿ ਬਾਪੂ ਤੇਰੇ ਕਰਕੇ ਮੈਂ ਪੈਰਾਂ ਤੇ ਖਲੋ ਗਿਆ, ਤੂੰ ਸਾਈਕਲਾਂ ਦੇ ਉੱਤੇ ਕੱਟੀ ਤੇ ਮੈਂ ਗੱਡੀ ਜੋਗਾ ਹੋ ਗਿਆ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਗ੍ਰਿਫਤਾਰ ਕੀਤੇ ਗਏ ਡਰਾਈਵਰ ਦੇ ਪਿਤਾ ਨੇ ਸਾਈਕਲਾਂ ਦੇ ਉੱਤੇ ਆਪਣੀ ਜ਼ਿੰਦਗੀ ਬਤੀਤ ਕਰਕੇ ਆਪਣੇ ਪੁੱਤ ਨੂੰ ਅਜਿਹੇ ਕੰਮ ਦੇ ਲਈ ਤਾਂ ਗੱਡੀ ਲੈ ਕੇ ਨਹੀਂ ਦਿੱਤੀ ਹੋਵੇਗੀ, ਪਰ ਉਸਦੇ ਪਿਤਾ ਨੂੰ ਨਹੀਂ ਪਤਾ ਸੀ ਕਿ ਉਸਦਾ ਪੁੱਤ ਗੱਡੀ ਦੇ ਵਿੱਚ ਅਜਿਹੀ ਚੂਰਾ ਪੋਸਤ ਦੀ ਖੇਪ ਲੈ ਆਵੇਗਾ, ਜਿਸ ਕਰਕੇ ਹੁਣ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪਵੇਗਾ।
ਹਦਾਇਤਾਂ ਅਤੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਅਤੇ ਡੀਐਸਪੀ ਸਾਹਿਬ ਸਰਦਾਰ ਗੁਰਦੀਪ ਸਿੰਘ ਸਬ ਡਿਵੀਜ਼ਨ ਜੀਰਾ ਦੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਕੱਲ੍ਹ ਦੌਰਾਨੇ ਗਸ਼ਤ ਪੁਲਿਸ ਪਾਰਟੀ ਵੱਲੋਂ ਇੱਕ ਕੈਂਟਰ ਡਰਾਈਵਰ ਗੁਰਵੇਲ ਸਿੰਘ ਗੇਲਾ ਵਾਸੀ ਕੱਸੋਆਣਾ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਇੱਕ ਕੈਂਟਰ ਦੇ ਵਿੱਚ ਕੱਚਾ ਕੇਲਾ ਲੋਡ ਕਰਕੇ ਐਮਪੀ ਤੋਂ ਲਿਆਇਆ ਸੀ। ਐਮਪੀ ਤੋਂ ਹੀ ਇਸ ਨੇ ਪੋਸਤ ਖਰੀਦ ਕਰਕੇ ਕੈਂਟਰ ਦੀ ਬਾਡੀ ਦੇ ਵਿੱਚ ਫੱਟਾ ਲਗਾ ਕੇ ਇੱਕ ਗੁਪਤ ਤਹਿਖਾਨਾ ਤਿਆਰ ਕੀਤਾ ਸੀ। ਗੁਪਤ ਤਹਿਖਾਨੇ ਦੇ ਵਿੱਚ ਇਹਨੇ ਜਿਹੜਾ ਇਹਨੂੰ ਪੋਸਤ ਨੂੰ ਲੁਕੋਇਆ ਹੋਇਆ ਸੀ। ਪੋਸਤ ਲੁਕਾਉਣ ਤੋਂ ਦੀ ਉੱਥੋਂ ਕੇਲਾ ਪਾਸੇ ਹਟਾ ਕੇ ਵਿੱਚੋਂ ਪੋਸਤ 90 ਕਿਲੋ ਪੋਸਤ ਬਰਾਮਦ ਕੀਤਾ ਗਿਆ।
ਕੋਈ ਨਾਕਾ ਲੱਗਾ ਸੀਗਾ ਜੀ?
ਡੀਐਸਪੀ ਸਾਹਿਬ ਸਰਦਾਰ ਗੁਰਦੀਪ ਸਿੰਘ ਦੀ ਹਾਜ਼ਰੀ ਦੇ ਵਿੱਚ ਇਹ 90 ਕਿਲੋ ਪੋਸਤ ਗੁਰਵੇਲ ਸਿੰਘ ਦੇ ਕੈਂਟਰ ਵਿੱਚੋਂ ਬਰਾਮਦ ਕੀਤਾ ਗਿਆ। ਇਹ 'ਤੇ ਪਹਿਲੋਂ ਕੋਈ ਐਫਆਈਆਰ ਦਰਜ ਨਹੀਂ ਹੈ।
ਵੇਚਦਾ ਇੱਥੇ ਲੋਕਲ, ਜਿਵੇਂ ਕੇਲਾ ਇਹਨੇ ਹੁਸ਼ਿਆਰਪੁਰ ਲੈ ਕੇ ਜਾਣਾ ਸੀਗਾ, ਹੁਸ਼ਿਆਰਪੁਰ ਤੋਂ ਕੇਲਾ ਲਿਆ ਕੇ ਬਾਕੀ ਮੁੜ ਕੇ ਪੋਸਤ ਲੈ ਕੇ ਇਹ ਪਰਚੂਨ ਦੇ ਵਿੱਚ ਗਾਂਹ ਰਸਤੇ ਵਿੱਚ ਜਲੰਧਰ ਸਾਈਡ ਕੁਛ ਇੱਥੇ ਆਪਣੇ ਏਰੀਏ ਦੇ ਵਿੱਚ ਪਰਚੂਨ ਦੇ ਵਿੱਚ ਜਿਹੜਾ ਇਹ ਲੋਕਾਂ ਨੂੰ ਗਾਂਹ ਦਿੰਦਾ ਹੈ।
ਤੁਸੀਂ ਸਰ ਦੱਸਿਆ ਕਿ ਇਹ ਕੇਲਾ ਲੈ ਕੇ ਆਇਆ ਤੇ ਕੁਝ ਪੈਸਿਆਂ ਦੇ ਲਾਲਚ ਪਿੱਛੇ ਕੀਤਾ ਇਹਨੇ ਕੰਮ ਜਾਂ ਕੀ ਕਾਰਨ ਬਣਿਆ?
ਇਹ ਹੈ ਵੀ ਉੱਥੋਂ ਇਹਦੇ ਕਹਿਣ ਦੇ ਮੁਤਾਬਕ ਦੋਸ਼ੀ ਦੇ ਪੁੱਛਗਿੱਛ ਵਿੱਚ ਦੱਸਿਆ ਇਹਨੇ ਵੀ ਉੱਥੋਂ ਮੈਨੂੰ 2000 ਰੁਪਏ ਕਿਲੋ ਮਿਲਦਾ, ਜਿਹੜਾ ਪੰਜਾਬ ਲਿਆ ਕੇ ਇਹ ਕਰੀਬ 5, 5,500 ਰੁਪਏ ਨੂੰ ਕਰੀਬ ਕਿਲੋ ਵੇਚਦਾ ਵਾ।
ਇਹਦੀ ਗੱਡੀ ਆਪਦੀ ਹੈ ਜੀ ਕਿ ਡਰਾਈਵਰ?
ਇਹ ਨਹੀਂ, ਇਹ ਗੱਡੀ ਡਰਾਈਵਰ ਲੱਗਾ ਹੋਇਆ, ਇਹ ਕਰੀਬ ਗੱਡੀ ਡਰਾਈਵ ਦਾ ਕੰਮ ਕਰਦਾ ਵਾ ਤੇ ਮਹੀਨੇ ਦੇ ਵਿੱਚ।
ਇਹ ਖੁਦ ਆਪ ਕੰਮ ਕਰਦਾ ਜਾਂ ਮਾਲਕ ਲਈ ਕੰਮ ਕਰਦਾ ਹੈ?
ਨਹੀਂ, ਆਪ ਖੁਦ ਕੰਮ ਕਰਦਾ, ਇਹਦੇ ਬਾਰੇ ਮਾਲਕ ਨੂੰ ਨਹੀਂ ਪਤਾ। ਇਹਦੇ ਵਿੱਚ ਸਿਰਫ ਇੰਨਾ ਇਸ਼ੂ ਹੋਇਆ ਵੀ ਇਹ ਆਪਣੇ ਆਪਣੇ ਪੈਸੇ ਲਾਲਚ ਦੀ ਖਾਤਰ ਇਹ ਕੰਮ ਕਰਦਾ। ਇਹ ਅਸੀਂ ਦੌਰਾਨੇ ਗਸ਼ਤ ਕੱਸੂਆਣੇ ਤੋਂ ਬਰਨਾਲੇ ਨੂੰ ਜਾ ਰਹੇ ਸੀ ਤਾਂ ਰਸਤੇ ਵਿੱਚ ਟੀ ਪੁਆਇੰਟ ਬਹਾਦਰ ਰਕਬਾ ਪਿੰਡ ਨੀਲੇ ਵਾਲਾ ਪੈਂਦਾ, ਉਸ ਟੀ ਪੁਆਇੰਟ ਦੇ ਉੱਤੇ ਅਸੀਂ ਇਹਨੂੰ ਕਾਬੂ ਕੀਤਾ ਸੀ। ਸ਼ੱਕੀ ਹਾਲਾਤ ਲੱਗੇ ਸੀ ਕੈਂਟਰ ਦੇ, ਸ਼ੱਕੀ ਹਾਲਾਤਾਂ ਦੀ ਬਿਨਾਂ ਤੇ ਰੋਕਿਆ ਸੀ। ਰੋਕਣ ਤੋਂ ਮਗਰੋਂ ਇਹਨੂੰ ਪੁੱਛਿਆ ਸੀ ਵੀ ਕਿਤੇ ਕਿਸ ਪਾਸੋਂ ਤਲਾਸ਼ੀ ਕਰਾਉਣੀ ਹੈ। ਮੈਂ ਕਿਸੇ ਗਜ਼ਟਿਡ ਅਫਸਰ ਪਾਸੋਂ ਤਲਾਸ਼ੀ ਕਰਾਉਣੀ ਚਾਹੁੰਦਾ ਵਾਂ, ਜਿਸ ਤੇ ਡੀਐਸਪੀ ਸਰਦਾਰ ਗੁਰਦੀਪ ਸਿੰਘ ਦੀ ਹਾਜ਼ਰੀ ਵਿੱਚ ਇਸ ਪਾਸੋਂ ਪੋਸਤ ਬਰਾਮਦ ਕੀਤੀ।